ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਜਿਵੇਂ ਤੁਹਾਨੂੰ ਪਤਾ, ਆਪਾਂ ਕਰ ਰਹੇ ਹਾਂ ਮਾਸਟਰ ਕੇਡਰ ਪੰਜਾਬੀ ਦੀ ਤਿਆਰੀ, ਤੇ ਜਿਹਦੇ ਵਿੱਚ ਅੱਜ ਆਪਣਾ ਲੈਕਚਰ ਨੰਬਰ ਛੱਬੀ ਹੈ, ਤੇ ਅੱਜ ਆਪਾਂ ਪੜਾਂਗੇ ਵੀਰ ਕਾਵਿ ਬਾਰੇ। ਹਾਂਜੀ ਰਾਜੇ, ਆਪਾਂ ਸੂਫੀ ਕਾਵਿ ਬਾਰੇ ਕਰ ਲਿਆ ਸੀਗਾ, ਠੀਕ ਹੈ ਰਾਜੇ, ਇਹਨਾਂ ਦੇ ਸੂਫੀ ਕਵੀ ਕਿਹੜੇ ਆ ਉਹ ਵੀ ਕਰ ਲਏ ਸੀ, ਤੇ ਆਪਾਂ ਪੜ੍ਹਨਾ ਸੀ ਵੀਰ ਕਾਵਿ ਬਾਰੇ। ਤੇ ਦੋ ਦਿਨ ਹੋ ਗਏ ਆਪਾਂ ਕਿਸੇ ਕੰਮ ਕਰਕੇ ਮੈਂ ਅੱਜ ਦੋ ਦਿਨ ਹੋ ਗਏ ਕਲਾਸ ਨਹੀਂ ਲਾ ਸਕੀ ਰਾਜੇ, ਇਸੇ ਕਰਕੇ ਆਪਾਂ ਦੋ ਦਿਨ ਹੋ ਗਏ ਵੀਡੀਓ ਨਹੀਂ ਪਾਈ ਕੋਈ, ਤੇ ਉਹਦੇ ਲਈ ਮਾਫ ਕਰਨਾ। ਤੇ ਰਾਜੇ, ਤੁਸੀਂ ਜਦੋਂ ਵੀਡੀਓ ਨਹੀਂ ਪੈਂਦੀ, ਬਹੁਤ ਬੱਚੇ ਅਨਸਬਸਕ੍ਰਾਈਬ ਕਰ ਦਿੰਦੇ ਆ, ਤੇ ਅਨਸਬਸਕ੍ਰਾਈਬ ਨਾ ਕਰਿਆ ਕਰੋ ਰਾਜੇ। ਤੁਹਾਨੂੰ ਸਾਰਾ ਸਿਲੇਬਸ ਕੰਪਲੀਟ ਕਰਾਵਾਂਗੇ ਆਪਾਂ, ਤੇ ਥੋੜ੍ਹਾ ਜਿਹਾ ਸਬਰ ਰੱਖੋ ਰਾਜੇ। ਤੇ ਮੇਰੇ ਕੋਲ ਥੋੜ੍ਹਾ ਜਿਹਾ ਟਾਈਮ ਸ਼ਾਰਟਸ ਸੀਗਾ, ਤੇ ਇਸੇ ਕਰਕੇ ਆਪਾਂ ਵੀਡੀਓ ਨਹੀਂ ਪਾ ਸਕੇ। ਤੇ ਚਲੋ ਰਾਜੇ, ਹੁਣ ਆਪਾਂ ਬਾਹਲੀਆਂ ਗੱਲਾਂ ਨਾ ਕਰਦੇ ਹੋਏ ਪੜ੍ਹਦੇ ਹਾਂ ਵੀਰ ਕਾਵਿ ਬਾਰੇ। ਤੇ ਵੀਡੀਓ ਨੂੰ ਅੱਗੇ ਵਧਾਉਣ ਤੋਂ ਪਹਿਲਾਂ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਰਾਜੇ, ਜਿਨ੍ਹਾਂ ਨੇ ਨਹੀਂ ਕੀਤਾ ਹੋਇਆ, ਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਓ ਤਾਂ ਜੋ ਹਰ ਨੋਟੀਫਿਕੇਸ਼ਨ ਤੁਹਾਡੇ ਤਾਈਂ ਆ ਸਕੇ। ਤੇ ਚਲੋ ਰਾਜੇ, ਹੁਣ ਆਪਾਂ ਪੜ੍ਹਦੇ ਹਾਂ। ਹਾਂਜੀ ਰਾਜੇ, ਬੀਰ ਕਾਵਿ। ਬੀਰ ਕਾਵਿ ਉਸ ਰਚਨਾ ਨੂੰ ਆਖਿਆ ਜਾਂਦਾ ਜਿਸ ਵਿੱਚ ਵੀਰ ਰਸ ਦੀ ਨਿਸ਼ਪੱਤੀ ਹੁੰਦੀ ਹੈ, ਭਾਵ ਜਿਹਦੇ ਵਿੱਚ ਵੀਰ ਰਸ ਹੁੰਦਾ, ਠੀਕ ਹੈ। ਭਾਰਤੀ ਸਾਹਿਤ ਵਿੱਚ ਵੀਰ ਕਾਵਿ ਦੀ ਉਤਪੱਤੀ ਦਾ ਇੱਕ ਸਰੋਤ ਰਸੋ ਵਰਗੇ ਕਾਵਿ ਰੂਪਾਂ ਨਾਲੋਂ ਜੋੜਿਆ ਹੋਇਆ ਹੈ। ਮਤਲਬ ਕਿ ਉਹਦੇ ਵਿੱਚ ਇਹਦੀ ਉਤਪੱਤੀ ਕਦੋਂ ਹੁੰਦੀ ਹੈ? ਜਿਹੜੇ ਰਸ ਵਰਗੇ ਕਾਵਿ ਰੂਪ ਆ, ਉਹਦੇ ਨਾਲ ਜੁੜਿਆ ਹੋਇਆ, ਤਾਂ ਕਰਕੇ। ਹਾਂਜੀ ਰਾਜੇ, ਉਹਦੇ ਵਾਰ ਸ਼ਬਦ ਦੀ ਉਤਪੱਤੀ ਵੀਰ ਧਾਤੂ ਤੋਂ ਹੋਈ ਹੈ, ਜਿਸ ਦਾ ਅਰਥ ਹੈ ਹੱਲਾ ਕਰਨਾ, ਵਾਰ ਕਰਨਾ, ਸੱਟ ਮਾਰਨਾ, ਬਦਲਾ ਲੈਣਾ, ਕੁਰਬਾਨ ਜਾਂ ਸਦਕੇ ਜਾਣਾ, ਠੀਕ ਹੈ ਰਾਜੇ। ਵਾਰ ਦਾ ਅਰਥ ਇਹ ਹੈ। ਵੀਰ ਰਸ ਤੋਂ ਭਾਵ ਆਪਾਂ ਨੂੰ ਵੀਰ ਤੋਂ ਹੀ ਪਤਾ ਲੱਗਦਾ ਹੈ ਵੀ ਇਹਦੇ ਵਿੱਚ ਵੀਰਤਾ, ਯੋਧਾ ਬਾਰੇ ਗੱਲ ਕੀਤੀ ਜਾਂਦੀ ਆ। ਤੇ ਜਿਹਦਾ ਅਰਥ ਕਿੱਥੋਂ ਲਿਆ ਗਿਆ ਰਾਜੇ? ਇਹ ਵੀਰ ਧਾਤੂ ਤੋਂ ਬਣਿਆ ਤੇ ਇਹਦਾ ਅਰਥ ਹੈ ਹੱਲਾ ਕਰਨਾ, ਵਾਰ ਕਰਨਾ ਜਾਂ ਸੱਟ ਮਾਰਨਾ ਜਾਂ ਕੋਈ ਬਦਲਾ ਲੈਣਾ ਜਾਂ ਕੁਰਬਾਨ ਜਾਣਾ ਜਾਂ ਸਦਕੇ ਜਾਣਾ, ਠੀਕ ਹੈ ਰਾਜੇ। ਹਾਂਜੀ ਰਾਜੇ, ਵਾਰ ਸ਼ਬਦ ਤੋਂ ਪੰਜਾਬੀ ਵਿੱਚ ਕਈ ਸ਼ਬਦ ਬਣੇ ਹਨ। ਹਾਂਜੀ ਰਾਜੇ, ਵਾਰ ਤੋਂ ਕਿਹੜੇ ਕਿਹੜੇ ਸ਼ਬਦ ਬਣੇ ਆਪਾਂ ਉਹ ਦੇਖ ਲੈਂਦੇ ਹਾਂ, ਜਿਵੇਂ ਵੈਰੀ, ਵੈਰ, ਵਹਾਰ ਅਤੇ ਵਹਾਰੂ, ਠੀਕ ਹੈ ਰਾਜੇ, ਇਹ ਜਿਹੜੇ ਵਾਰ ਤੋਂ ਸ਼ਬਦ ਬਣੇ ਆ। ਹਾਂਜੀ ਰਾਜੇ, ਕਹਿੰਦੇ ਰਾਜਸਥਾਨ ਵਿੱਚ ਬਹਾਰਾਂ ਨਾਮ ਦੀ ਇੱਕ ਭੱਟ ਜਾਤੀ ਵੀ ਹੈ, ਠੀਕ ਹੈ, ਜੋ ਆਪਣੇ ਸਵਾਮੀਆਂ ਦੇ ਦਰਾਂ 'ਤੇ ਖੜ੍ਹੇ ਹੋ ਕੇ ਉਹਨਾਂ ਦੀ ਪ੍ਰਸ਼ੰਸਾ ਗਾਉਂਦੇ ਆ। ਮਤਲਬ ਜਿਹੜੇ ਉਹਨਾਂ ਦੇ ਸਵਾਮੀ ਹੁੰਦੇ, ਉਹਨਾਂ ਦੇ ਦਰਾਂ 'ਚ ਖੜ੍ਹੇ ਹੋ ਕੇ ਉਹਨਾਂ ਦੀ ਕੀ ਹੈ, ਪ੍ਰਸ਼ੰਸਾ ਗਾਉਂਦੇ ਆ। ਇਹ ਲੋਕ ਦਰਵਾਜ਼ੇ ਤੇ ਦਰਵਾਜ਼ੇ ਖੜ੍ਹੇ ਹੋ ਕੇ, ਮਤਲਬ ਬਾਰ ਤੋਂ ਬਾਰ, ਜਿਵੇਂ ਆਪਾਂ ਬੂਹੇ ਤੋਂ ਬੂਹੇ ਕਹਿ ਦਿੰਦੇ ਹਾਂ, ਹੈ ਨਾ ਰਾਜੇ, ਜਾਂ ਦਰਵਾਜ਼ੇ ਤੋਂ ਦਰਵਾਜ਼ੇ ਖੜ੍ਹੇ ਹੋ ਕੇ ਵਾਰਾਂ ਗਾਉਂਦੇ ਆ ਤੇ ਨਾਲ ਹੀ ਮਾਲੀ ਸਹਾਇਤਾ ਲਈ ਵੀ ਪੁਕਾਰਦੇ ਆ, ਠੀਕ ਹੈ, ਜਿਸ ਕਾਰਨ ਇਹ ਕਾਵਿ ਰੂਪ ਦਾ ਨਾਂ ਵੀ ਵਾਰ ਪੈ ਗਿਆ, ਠੀਕ ਹੈ ਰਾਜੇ। ਹਾਂਜੀ ਰਾਜੇ, ਉਸ ਤੋਂ ਅੱਗੇ ਪੰਜਾਬੀ ਵਾਰ ਕਾਵਿ ਦੀ ਉਤਪੱਤੀ ਦੇ ਕਾਰਨਾਂ ਬਾਰੇ ਡਾਕਟਰ ਗੰਡਾ ਸਿੰਘ ਲਿਖਦੇ। ਹਾਂਜੀ ਰਾਜੇ, ਪਰਿਭਾਸ਼ਾ ਕੀ ਲਿਖਦੇ ਆ ਕਿ ਉਹ ਕਹਿੰਦੇ ਆ ਕਿ ਪੰਜਾਬ ਹਿੰਦੁਸਤਾਨ ਦੇ ਉੱਤਰ ਲਹਿੰਦੇ ਦਰਵਾਜ਼ੇ ਦਰਿਆ ਖੈਬਰ ਤੇ ਬੋਲਾਨ ਜਿਹੜੇ ਪਹਿਲਾ ਦੇਸ਼ ਹਨ। ਕਿੱਥੇ? ਪੰਜਾਬ ਦੇ, ਹਿੰਦੁਸਤਾਨ ਦੇ ਪੰਜਾਬ ਵਿੱਚ ਉੱਤਰ ਦੇ ਲਹਿੰਦੇ ਪਾਸੇ, ਠੀਕ ਹੈ, ਜਿਸ ਵਿੱਚ ਪੁਰਾਤਨ ਸਮੇਂ ਤੋਂ ਹਿੰਦੁਸਤਾਨ ਉੱਤੇ ਹਮਲਾ ਕਰਨ ਆਈਆਂ ਲੁਟੇਰਿਆਂ ਦੀ ਬਹਾਰਾਂ ਨੇ ਗਰਮਜੋਸ਼ੀ ਹਮਲਿਆਂ ਦਾ ਪਹਿਲਾ ਵਾਰ ਪੰਜਾਬੀਆਂ ਨੂੰ ਹੀ ਰੋਕਣਾ ਪੈਂਦਾ ਸੀ। ਜਿਵੇਂ ਜਿਵੇਂ ਪੰਜਾਬ ਉੱਤੇ ਇਸ ਤਰ੍ਹਾਂ ਦੇ ਹਮਲੇ ਹੁੰਦੇ ਰਹੇ ਤਾਂ ਪੰਜਾਬੀ ਨੂੰ ਵਹਾਰਾਂ ਤੇ ਵੀਰਾਂ ਨੂੰ ਰੋਕਦੇ ਰਹੇ, ਤੇ ਉਸੇ ਤਰ੍ਹਾਂ ਹੀ ਪੰਜਾਬ ਦੇ ਜਮਾਂਦਰੂ ਕਵੀ ਉਹਨਾਂ ਦੀਆਂ ਵਾਰਾਂ ਰਚਦੇ ਰਹੇ।
ਹਾਂਜੀ ਰਾਜੇ, ਉਹ ਕਹਿੰਦੇ ਜਦੋਂ ਖੈਬਰ ਤੇ ਬੋਲਾਨ ਦਰਿਆ ਦੇ ਦਰਿਆ ਰਾਹੀਂ ਮਤਲਬ ਬਾਹਰਲੇ ਜਿਹੜੇ ਆ ਕੇ ਹਿੰਦੁਸਤਾਨ 'ਤੇ ਹਮਲਾ ਕਰਦੇ ਸੀ, ਲੁੱਟ ਲੁੱਟਣ ਆਉਂਦੇ ਸੀ ਉਹਨਾਂ ਨੂੰ ਲੁਟੇਰੇ ਜਿਹੜੇ ਬਾਹਰਲੇ, ਅਤੇ ਉਹਨਾਂ ਦੇ ਹਮਲਿਆਂ ਦਾ ਮੁਕਾਬਲਾ ਜਿਹੜੇ ਪੰਜਾਬੀ ਕਰਦੇ ਸੀਗੇ। ਇਸੇ ਤਰ੍ਹਾਂ ਉਹ ਪੰਜਾਬ 'ਤੇ ਵੀ ਜੇ ਕੋਈ ਹਮਲਾ ਹੁੰਦਾ ਸੀ ਅਤੇ ਪੰਜਾਬੀ ਹੀ ਉਹਨੂੰ ਰੋਕਦੇ ਸੀਗੇ। ਇਸੇ ਕਰਕੇ ਜਿਹੜੇ ਪੰਜਾਬ ਦੇ ਜਮਾਂਦਰੂ ਕਵੀ ਸੀ ਰਾਜੇ, ਸ਼ੁਰੂ ਤੋਂ ਮਤਲਬ ਜਿਹੜੇ ਕਹਿ ਦਿੰਦੇ ਕਵੀ ਸੀਗੇ, ਉਹਨਾਂ ਇਹ ਇਹਨਾਂ ਦੀਆਂ ਵਾਰਾਂ ਰਚਦੇ ਰਹੇ। ਠੀਕ ਹੈ ਰਾਜੇ। ਹਾਂਜੀ ਰਾਜੇ, ਵੀਰ ਵੀਰ ਰਸੀ ਕਵਿਤਾ ਦਾ ਨਾਮ ਹੈ। ਠੀਕ ਆ, ਵਾਰ, ਸੌਰੀ, ਵਾਰ ਜਿਹੜਾ ਵੀਰ ਰਸੀ ਕਵਿਤਾ ਜਿਹਦੇ ਵਿੱਚ ਵੀਰਤਾ ਬਾਰੇ ਗੱਲ ਕੀਤੀ ਜਾਵੇ, ਉਹਦਾ ਨਾਮ ਹੈ। ਪਰ ਇਹ ਕੋਈ ਜ਼ਰੂਰੀ ਨਹੀਂ ਕਿ ਇਸ ਨੂੰ ਯੁੱਧ ਰੂਪ ਵਿੱਚ ਹੀ ਲੜਿਆ ਜਾਵੇ। ਮਤਲਬ ਉਹ ਕਹਿੰਦੇ ਵਾਰ ਤੋਂ ਭਾਵ ਇਹ ਨਹੀਂ ਵੀ ਇਕੱਲਾ ਇਹਦਾ ਯੁੱਧ ਬਾਰੇ ਹੀ ਲਿਖਿਆ ਜਾਂਦਾ, ਇਹਦੇ ਵਿੱਚ ਯੁੱਧ ਰੂਪੀ ਜਿਵੇਂ ਜਾਵੇ। ਠੀਕ ਹੈ, ਕਈ ਵਾਰ ਇਹਨੂੰ ਮਾਨਸਿਕ ਜਾਂ ਅਧਿਆਪਕ ਵੰਤ ਨੂੰ ਵੀ ਦਵੰਤ ਨੂੰ ਵੀ ਵਾਰ ਦੇ ਮਾਧਿਅਮ ਰਾਹੀਂ ਪ੍ਰਗਟਾਇਆ ਗਿਆ ਹੈ। ਠੀਕ ਹੈ ਜੀ, ਮਤਲਬ ਕਹਿੰਦੇ ਲੜਾਈ ਤੋਂ ਇਲਾਵਾ ਹੋਰ ਵੀ ਜਿਹੜੀਆਂ ਮਾਨਸਿਕ ਤੌਰ 'ਤੇ ਜਾਂ ਅਧਿਆਪਕ ਦੇ ਰੂਪ ਵਿੱਚ ਵਾਰਾਂ ਲਿਖੀਆਂ ਗਈਆਂ ਇਹਨਾਂ ਦੇ ਮਾਧਿਅਮ ਰਾਹੀਂ। ਠੀਕ ਹੈ ਰਾਜੇ। ਵਾਰ ਦੇ ਨਿਭਾਉ ਲਈ ਕਈ ਪ੍ਰਕਾਰ ਦੇ ਛੰਦ ਵਰਤੇ ਜਾਂਦੇ ਹਨ ਰਾਜੇ। ਉਹ ਕਿਹੜੇ ਕਿਹੜੇ ਆ? ਆਮ ਤੌਰ 'ਤੇ ਵਾਰਾਂ ਪੌੜੀ ਜਾਂ ਨਿਸ਼ਾਨੀ ਛੰਦ ਵਿੱਚ ਹੀ ਰਚੀਆਂ ਜਾਂਦੀਆਂ ਹਨ। ਹਾਂਜੀ ਰਾਜੇ, ਇਹ ਇੰਪੋਰਟੈਂਟ ਆਪਣਾ ਯਾਦ ਰੱਖ ਲਓ ਜੇ, ਵਾਰ ਕਿਹੜੇ ਕਿਹੜੇ ਛੰਦ ਵਿੱਚ ਲਿਖੀ ਜਾਂਦੀ ਆ? ਪੌੜੀ ਜਾਂ ਨਿਸ਼ਾਨੀ ਛੰਦ ਵਿੱਚ। ਠੀਕ ਹੈ ਰਾਜੇ। ਉਸ ਤੋਂ ਬਾਅਦ ਵਾਰ ਕਾਵਿ ਰੂਪ ਦੇ ਮੁੱਢ ਵਿੱਚ ਮੱਧਕਾਲ ਦੇ ਹੋਰ ਕਾਵਿ ਰੂਪਾਂ ਵਾਂਗ ਕਹਿੰਦੇ ਮੰਗਲਾਚਰਨ ਵੀ ਹੁੰਦਾ। ਠੀਕ ਹੈ, ਮਤਲਬ ਹੋਰ ਜਿਵੇਂ ਰਚਨਾਵਾਂ ਦੇ ਵਿੱਚ ਦੇਖਿਆ ਰਾਜੇ ਆਪਾਂ ਮੰਗਲਾਚਰਨ ਹੁੰਦਾ, ਅਤੇ ਵਾਰ ਦੇ ਸ਼ੁਰੂ ਵਿੱਚ ਵੀ ਮੰਗਲਾਚਰਨ ਹੁੰਦਾ ਹੈ। ਹਾਂਜੀ, ਮੰਗਲਾਚਰਨ ਦਾ ਕੀ ਭਾਵ ਰਾਜੇ? ਉਹ ਕਹਿੰਦੇ ਜਿਸ ਵਿੱਚ ਉਹ ਆਪਣੇ ਪ੍ਰਭੂ ਅਤੇ ਆਪਣੇ ਆਪਣੇ ਇਸ਼ਟ ਦੇਵ ਦੀ ਉਸਤਤੀ ਕੀਤੀ ਜਾਂਦੀ ਹੈ, ਮਤਲਬ ਉਹਦੀ ਪ੍ਰਸ਼ੰਸਾ ਕੀਤੀ ਜਾਂਦੀ ਹੈ। ਇਸ ਤੋਂ ਬਾਅਦ ਜਿਹੜੀ ਵਾਰ ਦੀ ਕਥਾ ਦਾ ਆਰੰਭ ਹੋ ਜਾਂਦਾ ਹੈ। ਠੀਕ ਹੈ ਜੀ। ਵਾਰ ਕਾਵਿ ਆਪਣੀ ਵਸਤੂ ਸਮੱਗਰੀ ਨੂੰ ਪ੍ਰਭਾਵਸ਼ਾਲੀ ਬਣਾਉਣ ਲਈ ਇਹਨਾਂ ਵਿੱਚ ਦੇਵੀ ਦੇਵਤਿਆਂ ਨੂੰ ਵੀ ਵਾਰ ਦੇ ਨਾਟਕ ਸ਼ਾਮਿਲ ਕਰ ਲੈਂਦੇ ਆ। ਹਾਂਜੀ, ਉਹ ਕਹਿੰਦੇ ਵੀ ਵਾਰ ਦੀ ਸਮੱਗਰੀ ਵਿੱਚ ਜਿਹੜਾ ਦੇਵੀ ਦੇਵਤਿਆਂ ਨੂੰ ਵੀ ਸ਼ਾਮਿਲ ਕਰ ਸਕਦੇ ਆ। ਠੀਕ ਹੈ। ਉਸ ਤੋਂ ਬਾਅਦ ਕਹਿੰਦੇ ਚੰਡੀ ਦੀ ਵਾਰ ਵਿੱਚ ਜਿਹੜੇ ਦੁਰਗਾ ਦੇ ਪ੍ਰਮਾਣਿਕ ਪ੍ਰਸ਼ੰਸਾ ਦਾ ਭਰਜੂ ਭਰਪੂਰ ਪ੍ਰਯੋਗ ਕੀਤਾ ਹੈ। ਕਹਿੰਦੇ ਨਿਜਾਬਤ ਦੀ ਵਾਰ ਵਿੱਚ ਕਵੀ ਨਾਦਰ ਦੇ ਜਿਹੜੀ ਮੁਹੰਮਦ ਦੇ ਦਰਮਿਆਨ ਲੜਾਈ ਹੋਈ ਸੀ ਅਤੇ ਉਹਦੇ ਜਿਹੜੇ ਦੋ ਪ੍ਰਮਾਣਿਕ ਪਾਤਰ ਸੀ, ਨਾਦਰ ਅਤੇ ਉਸਦੀ ਪਤਨੀ ਕੱਲ ਨੂੰ ਹੀ ਜ਼ਿੰਮੇਵਾਰ ਲਹਾਉਂਦਾ ਹੈ। ਹਾਂਜੀ, ਉਹ ਕਹਿੰਦੇ ਜਿਹੜੇ ਆਪਾਂ ਨੇ ਚੰਡੀ ਦੀ ਵਾਰ ਆ ਜੇ ਸਾਰਿਆਂ ਨੂੰ ਪਤਾ, ਉਹਦੇ ਵਿੱਚ ਕਹਿੰਦੇ ਜਿਹੜੀ ਲੜਾਈ ਹੋਈ ਸੀ ਨਿਜਾਬਤ ਦੀ ਵਾਰ ਜਿਹੜੀ ਹੈਗੀ ਨਾਦਰ ਅਤੇ ਮੁਹੰਮਦ ਦੇ ਵਿੱਚ, ਉਹਦੇ ਵਿੱਚ ਕੌਣ ਜ਼ਿੰਮੇਵਾਰ ਸੀ? ਨਾਦਰ ਅਤੇ ਉਸਦੀ ਪਤਨੀ ਇਸ ਲੜਾਈ ਦੇ ਜਾਂ ਯੁੱਧ ਦੇ ਜ਼ਿੰਮੇਵਾਰ ਸਨ। ਠੀਕ ਹੈ ਰਾਜੇ। ਅੱਗੇ ਵੀਰ ਕਾਵਿ ਜੋਸ਼ ਦਾ ਕਾਵਿ ਹੈ। ਇਹ ਜੋਸ਼ਮਈ ਰਚਨਾ ਹੈ ਜਿਸ ਨੂੰ ਪੜ੍ਹ ਕੇ ਵੀਰਤਾ ਪੈਦਾ ਹੁੰਦੀ ਹੈ। ਕਹਿੰਦੇ ਵੀ ਇਸ ਤਰ੍ਹਾਂ ਦੀ ਰਚਨਾ ਹੁੰਦੀ ਹੈ ਜਿਹਨੂੰ ਪੜ੍ਹ ਕੇ ਵੀਰਤਾ ਪੈਦਾ ਹੁੰਦੀ ਹੈ। ਇਹਨੂੰ ਦੋ ਭਾਗਾਂ ਵਿੱਚ ਵੰਡਿਆ ਗਿਆ ਰਾਜੇ। ਹਾਂਜੀ ਰਾਜੇ, ਵਾਰ ਤੇ ਜੰਗਨਾਮਾ। ਹਾਂਜੀ, ਇਹਨੂੰ ਦੋ ਰੂਪਾਂ ਵਿੱਚ ਵੰਡਿਆ ਗਿਆ ਰਾਜੇ, ਵਾਰ ਤੇ ਜੰਗਨਾਮਾ। ਹਾਂਜੀ, ਉਹ ਕਹਿੰਦੇ ਜਿਹੜੀ ਵਾਰ ਆ ਰਾਜੇ, ਉਹ ਪੌੜੀ ਛੰਦ ਵਿੱਚ ਲਿਖੀ ਜਾਂਦੀ ਹੈ।
ਇਹਦੇ ਵਿੱਚ ਨਾਇਕ ਦੀ ਮਹਾਨਤਾ ਦੱਸੀ ਜਾਂਦੀ ਹੈ, ਨਾਇਕ ਦੀ ਬਹਾਦਰੀ ਨੂੰ ਪੇਸ਼ ਕੀਤਾ ਜਾਂਦਾ ਹੈ। ਵਾਰ ਦਾ ਨਾਇਕ ਕਦੇ ਵੀ ਨਹੀਂ ਹਾਰਦਾ, ਹਮੇਸ਼ਾ ਜਿੱਤਦਾ ਹੀ ਹੈ ਤੇ ਇਹ ਮਿਥਿਹਾਸਿਕ ਘਟਨਾ ਹੋ ਸਕਦੀ ਹੈ, ਮਤਲਬ ਜਿਹੜੀ ਪਹਿਲਾਂ ਤੋਂ ਹੀ ਚੱਲੀ ਆ ਰਹੀ ਹੋਵੇ, ਉਹ ਮਿਥਿਹਾਸਿਕ ਘਟਨਾ ਹੋ ਸਕਦੀ ਹੈ, ਠੀਕ ਹੈ ਰਾਜੇ। ਮਤਲਬ ਇਹਦੇ ਵਿੱਚ ਨਾਇਕ ਦੀ ਪ੍ਰਸ਼ੰਸਾ ਹੀ ਕੀਤੀ ਜਾਂਦੀ ਹੈ, ਉਹਨੂੰ ਮਾੜਾ ਨਹੀਂ ਕੁਛ ਵੀ ਕਿਹਾ ਜਾਂਦਾ। ਦੂਸਰਾ ਰੂਪ ਆ ਰਾਜੇ ਦਾ ਜੰਗਨਾਮਾ। ਇਹ ਕੀ ਹੈ? ਇਤਿਹਾਸਿਕ ਲੜਾਈ ਹੁੰਦੀ ਹੈ, ਜਿਵੇਂ ਗੁਰੂਆਂ ਵਗੈਰਾ ਦੀ ਆ ਗਈ, ਠੀਕ ਹੈ, ਪਹਿਲਾਂ ਦੇ ਰਾਜੇ ਰਾਣੀਆਂ ਦੀ, ਉਹ ਹੁੰਦੀ ਹੈ ਇਤਿਹਾਸਿਕ, ਠੀਕ ਹੈ, ਉਹ ਲੜਾਈਆਂ ਆ ਗਈਆਂ। ਇਹ ਕੀ ਹੈ? ਕਹਿੰਦੇ ਬੈਂਤਾ ਵਿੱਚ ਲਿਖੀ ਜਾਂਦੀ ਹੈ ਤੇ ਨਾਇਕ ਇਹਦੇ ਵਿੱਚ ਹਾਰ ਵੀ ਸਕਦਾ, ਮਰ ਵੀ ਸਕਦਾ ਤੇ ਜੰਗ ਜਿਹੜਾ ਯੁੱਧ ਹਾਲ ਦੱਸਿਆ ਜਾਂਦਾ ਇਹਦੇ ਵਿੱਚ, ਜਿਹੜਾ ਯੁੱਧ ਦਾ ਹਾਲ ਹੁੰਦਾ ਉਹ ਦੱਸਿਆ ਜਾਂਦਾ, ਠੀਕ ਹੈ। ਤੇ ਕਹਿੰਦੇ ਜੰਗਨਾਮਾ ਜਿਹੜਾ ਫਾਰਸੀ ਦਾ ਕਾਵਿ ਰੂਪ ਆ, ਠੀਕ ਹੈ ਰਾਜੇ। ਅੱਗੇ ਜਿਹੜਾ ਕਹਿੰਦੇ ਜੰਗਨਾਮਾ, ਇਹ ਵੀ ਦੋ ਸ਼ਬਦਾਂ ਦੇ ਮੇਲ ਤੋਂ ਬਣਿਆ ਰਾਜੇ, ਜੰਗ ਪਲੱਸ ਨਾਮਾ ਤੋਂ, ਠੀਕ ਹੈ। ਜੰਗ ਦਾ ਅਰਥ ਹੈ ਰਾਜੇ ਯੁੱਧ ਦਾ ਬਿਰਤਾਂਤ। ਜੰਗ ਵੀ ਫਾਰਸੀ ਦੇ ਸ਼ਬਦ ਹੈ ਤੇ ਇਹਦਾ ਅਰਥ ਹੈ ਯੁੱਧ ਜਾਂ ਲੜਾਈ, ਠੀਕ ਹੈ ਰਾਜੇ। ਦੂਜਾ ਜਿਹੜਾ ਇਹਦਾ ਹੈਗਾ ਮਤਲਬ ਨਾਮਾ, ਠੀਕ ਹੈ, ਚਿੱਠੀ ਜਾਂ ਖੱਤ, ਠੀਕ ਹੈ ਰਾਜੇ। ਇਹ ਵੀ ਕਹਿੰਦੇ ਫਾਰਸੀ ਭਾਸ਼ਾ ਦਾ ਸ਼ਬਦ ਹੈ ਤੇ ਇਸ ਪ੍ਰਕਾਰ ਜੰਗਨਾਮੇ ਦਾ ਅਰਥ ਹੋਇਆ ਯੁੱਧ ਦਾ ਬਿਰਤਾਂਤ ਜਾਂ ਲੜਾਈ, ਠੀਕ ਹੈ, ਦਾ ਹਾਲ। ਇਸ ਵਿੱਚ ਇੱਕ ਹੋਰ ਧਿਰ ਜਿੱਤਦੀ ਤੇ ਦੂਜੀ ਧਿਰ ਹਾਰਦੀ ਹੈ ਤੇ ਜੰਗਨਾਮਾ ਯੁੱਧ ਦੀਆਂ ਘਟਨਾਵਾਂ ਦਾ ਕਾਵਿ ਰੂਪ ਹੈ, ਜਿਸ ਵਿੱਚ ਲੜਾਈ ਦੇ ਵੇਰਵੇ ਦਰਜ ਹੁੰਦੇ ਹਨ, ਠੀਕ ਹੈ ਜੀ। ਹਾਂਜੀ ਰਾਜੇ, ਇਹ ਸੀਗਾ ਆਪਣਾ ਬੀਰ ਕਾਵਿ ਬਾਰੇ। ਜਿੱਥੋਂ ਕਿਸੇ ਨੂੰ ਨਾ ਸਮਝ ਆਈ ਹੋਵੇ ਰਾਜੇ, ਪੁੱਛ ਲੈਣਾ ਕਮੈਂਟ ਕਰਕੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ। ਤੇ ਰਾਜੇ, ਜਿਹੜੀ ਵੀਡੀਓ ਪਾਉਣ ਵੱਲੋਂ ਲੇਟ ਹੋ ਜਾਂਦੇ, ਉਹਦੇ ਲਈ ਆਪਾਂ ਨੂੰ ਮਾਫ ਕਰ ਦਿਆ ਕਰੋ। ਧੰਨਵਾਦ ਰਾਜੇ ਸਾਰਿਆਂ ਦਾ।